ਰੋਜ਼ ਸਾਡੇ ਕੋਲ ਵੀ ਕੰਪਲੇਂਟਾਂ ਆਉਂਦੀਆਂ ਨੇ ਕਿ ਜੀ ਇਹ ਮਸਲਾ ਚੱਕੋ, ਕਿਸਾਨ ਵੀ ਦੁਖੀ ਨੇ, ਫਸਲ ਦਾ ਨੁਕਸਾਨ ਹੁੰਦਾ, ਇਨਸਾਨੀ ਜ਼ਿੰਦਗੀਆਂ ਜਾਂਦੀਆਂ ਨੇ। ਗਊ ਨੂੰ ਅਸੀਂ ਇਕੱਲਾ ਮਾਤਾ ਤਾਂ ਕਹਿ ਦਿੰਦੇ ਹਾਂ ਜੀ, ਪਰ ਉਹ ਮਾਤਾ ਜਦੋਂ ਦੁੱਧ ਦੇਣਾ ਬੰਦ ਕਰਦੀ ਹੈ, ਫਿਰ ਮਾਤਾ ਤੋਂ ਅਸੀਂ ਮੁਨਕਰ ਹੋ ਜਾਂਦੇ ਹਾਂ ਜੀ।
ਪੰਜਾਬ ਸਰਕਾਰ ਦੇ ਦਾਇਰੇ ਦੇ ਵਿੱਚ ਵੀ ਤਾਂ ਕੁਝ ਨਾ ਕੁਝ ਹੋਵੇਗਾ ਨਾ, ਇਹ ਸਭ ਨੂੰ ਲੈ ਕੇ।
ਸਟੇਟ ਗਵਰਨਮੈਂਟ ਪ੍ਰੋਪਰ ਤਰੀਕੇ ਨਾਲ ਸੈਂਟਰ ਗਵਰਨਮੈਂਟ ਨੂੰ ਅਪਰੋਚ ਕਰੇ।
ਸਖਤ ਡਿਸੀਜਨ ਕਿਹੜਾ ਹੋਣਾ ਚਾਹੀਦਾ?
ਜਿਹੜੀ ਤਾਂ ਦੁੱਧ ਦਿੰਦੀ ਹੈ ਜੀ, ਉਹਨੂੰ ਤਾਂ ਜ਼ਿਆਦਾ ਚਾਰਾ ਪਾਉਂਦੇ ਨੇ ਜੀ, ਜਿਹੜੀ ਨਹੀਂ ਦੁੱਧ ਦਿੰਦੀ ਜੀ, ਉਹਨੂੰ ਤੂੜੀ ਨਾਲ ਹੀ ਸਾਰ ਦਿੰਦੇ ਨੇ ਜੀ।
ਵਿਧਾਨ ਸਭਾ ਦੇ ਵਿੱਚ ਅੱਜ ਅਵਾਰਾ ਗਊਆਂ ਨੂੰ ਲੈ ਕੇ ਵਿਧਾਇਕ ਦੇਵ ਮਾਨ ਉਹਨਾਂ ਨੇ ਮੁੱਦਾ ਚੁੱਕਿਆ। ਦੇਵ ਮਾਨ ਜੀ, ਕਿਵੇਂ ਲੱਗਦਾ ਕਿ ਇਹ ਅਵਾਰਾ ਗਊਆਂ ਨਾਲ ਬਹੁਤ ਸਾਰਾ ਨੁਕਸਾਨ ਹੁੰਦਾ? ਬਹੁਤ ਵਧੀਆ, ਚਲੋ ਮੁੱਦਾ ਚੁੱਕਿਆ ਤੁਸੀਂ, ਕੀ ਅੱਗੇ ਤੁਹਾਨੂੰ ਰਿਵਰਟ ਮਿਲਿਆ ਇਹਦਾ?
ਦੇਖੋ, ਬੜਾ ਗੰਭੀਰ ਮੁੱਦਾ ਜੀ। ਰੋਜ਼ ਸਾਡੇ ਕੋਲ ਵੀ ਕੰਪਲੇਂਟਾਂ ਆਉਂਦੀਆਂ ਨੇ ਕਿ ਜੀ ਇਹ ਮਸਲਾ ਚੱਕੋ, ਕਿਸਾਨ ਵੀ ਦੁਖੀ ਨੇ, ਫਸਲ ਦਾ ਨੁਕਸਾਨ ਹੁੰਦਾ, ਇਨਸਾਨੀ ਜ਼ਿੰਦਗੀਆਂ ਜਾਂਦੀਆਂ ਨੇ। ਤੇ ਅੱਜ ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਹੈ ਕਿ ਅਵਾਰਾ ਗਊਆਂ ਜਿਹੜੀਆਂ ਨੇ, ਜਦ ਤੱਕ ਤਾਂ ਦੁੱਧ ਦਿੰਦੀਆਂ ਨੇ, ਉਦੋਂ ਤੱਕ ਤਾਂ ਉਹਨੂੰ ਪੱਠੇ ਵੀ ਪਾਉਂਦੇ ਹਾਂ ਅਸੀਂ, ਉਹਦੀ ਸੇਵਾ ਵੀ ਕਰਦੇ ਹਾਂ। ਜਦੋਂ ਦੁੱਧ ਦੇਣਾ ਬੰਦ ਹੋ ਗਈਆਂ ਤਾਂ ਮੂੰਹ ਨੇਰੇ ਅਸੀਂ ਛੱਡ ਕੇ ਆਪਦੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਜਾਂਦੇ ਹਾਂ ਜੀ। ਤਾਂ ਫਿਰ ਉਹੀ ਗਾਵਾਂ ਜਾਂ ਉਹੀ ਢੱਠੇ ਜਿਹੜੇ ਆ ਜੀ, ਉਹ ਇਨਸਾਨਾਂ ਦੀ ਜ਼ਿੰਦਗੀ ਲੈਂਦੇ ਨੇ, ਐਕਸੀਡੈਂਟ ਦੇ ਰੂਪ ਦੇ ਵਿੱਚ ਮੌਤਾਂ ਹੁੰਦੀਆਂ ਨੇ। ਉਹੀ ਜਾਨਵਰਾਂ ਦੇ ਨਾਲ ਸਾਡੇ ਕਿਸਾਨਾਂ ਦੀ ਫਸਲ ਜਿਹੜੀ ਆ ਤਬਾਹ ਹੁੰਦੀ ਹੈ ਜੀ। ਤਾਂ ਇਸ ਕਰਕੇ ਮੈਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਮਸਲਾ ਰੇਜ਼ ਕੀਤਾ ਕਿ ਪੰਜਾਬ, ਕਿਉਂਕਿ ਇਕੱਲਾ ਪੰਜਾਬ 'ਚ ਕਰ ਦਿਆਂਗੇ ਤਾਂ ਫਿਰ ਨਾਲ ਦੀਆਂ ਸਟੇਟਾਂ ਉੱਥੋਂ ਫੇਰ ਆ ਜਾਣਗੀਆਂ ਜੀ। ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਇਹ 'ਤੇ ਕਾਨੂੰਨ ਬਣਾਵੇ ਔਰ ਗਊ ਮਾਤਾ ਨੂੰ ਕੋਈ ਐਸਾ ਸਤਿਕਾਰਤ ਜਿਹੜਾ ਜੀ ਮਾਣ ਸਤਿਕਾਰ ਜਿਹੜਾ ਕਾਨੂੰਨੀ ਤੌਰ 'ਤੇ ਦੇਵੇ। ਜਿਵੇਂ ਮੈਂ ਗੱਲ ਕਰਦਾ ਕਿ ਗਊ ਮਾਤਾ ਨੂੰ ਇੱਕ ਰਾਸ਼ਟਰੀ ਜਾਨਵਰ ਦੇ ਤੌਰ 'ਤੇ ਉਹਨਾਂ ਨੂੰ ਮਾਨਤਾ ਮਿਲੇ, ਉਹਨਾਂ ਦੇ ਰੱਖ ਰਖਾਅ ਲਈ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਕਿ ਜਿਹੜਾ ਦੁੱਧ ਪੀਂਦਾ ਉਹਦੀ ਜ਼ਿੰਮੇਵਾਰੀ ਨਿਭਾਊਗਾ ਜਾਂ ਦੁੱਧ ਜਦੋਂ ਦੇਣਾ ਬੰਦ ਕਰ ਗਈ ਤਾਂ ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਨਿਭਾਊਗੀ, ਸਟੇਟ ਗੌਰਮੈਂਟ ਜਾਂ ਸੈਂਟਰ ਗੌਰਮੈਂਟ। ਟੈਕਸ ਵੀ ਜਾਂਦਾ ਸਾਡੇ ਖਾਤੇ ਉਹਦੇ ਚੋਂ, ਅਸੀਂ ਗਊ ਸੈਸ ਅਸੀਂ ਪੇ ਕਰਦੇ ਹਾਂ, ਠੀਕ ਹੈ ਜੀ। ਉਸ ਦੇ ਬਾਵਜੂਦ ਵੀ ਫਿਰ ਮੌਤਾਂ ਹੋ ਰਹੀਆਂ ਨੇ। ਬਹੁਤ ਗੰਭੀਰ ਮੁੱਦਾ ਹੈ ਜੀ ਔਰ ਮੈਂ ਇਹਦੇ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਇਹਦੇ 'ਤੇ ਪ੍ਰੋਪਰ ਲਿਖਤੀ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜੇ ਔਰ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖਾਂਗੇ ਕਿ ਜੀ ਇਹ 'ਤੇ ਸਖਤ ਤੋਂ ਸਖਤ ਕਾਨੂੰਨ ਜਿਹੜਾ ਬਣਾਇਆ ਜਾਵੇ ਤਾਂ ਕਿ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ, ਗਊ ਨੂੰ ਅਸੀਂ ਇਕੱਲਾ ਮਾਤਾ ਤਾਂ ਕਹਿ ਦਿੰਦੇ ਹਾਂ ਜੀ, ਪਰ ਉਹ ਮਾਤਾ ਜਦੋਂ ਦੁੱਧ ਦੇਣਾ ਬੰਦ ਕਰਦੀ ਹੈ, ਫਿਰ ਮਾਤਾ ਤੋਂ ਅਸੀਂ ਮੁਨਕਰ ਹੋ ਜਾਂਦੇ ਹਾਂ ਜੀ। ਕਿ ਉਹ ਮਾਤਾ ਦਾ ਪ੍ਰੋਪਰ ਸਤਿਕਾਰ ਹੋਣਾ ਬੜਾ ਜ਼ਰੂਰੀ ਹੈ ਔਰ ਗਊ ਦਾ ਸਤਿਕਾਰ ਸਾਡੇ ਲਈ ਬਹੁਤ ਜ਼ਰੂਰੀ ਹੈ ਜੀ। ਔਰ ਉਹਦੀ ਰੱਖ ਰਖਾਅ ਦੀ ਜ਼ਿੰਮੇਵਾਰੀ ਇਨਸਾਨ ਜਿਹੜਾ ਜਾਂ ਤਾਂ ਉਹ ਪੇ ਕਰੇ ਜੀ ਉਹਦੀ ਜ਼ਿੰਮੇਵਾਰੀ, ਜਾਂ ਫਿਰ ਸਰਕਾਰਾਂ ਜਿਹੜੀਆਂ ਨੇ ਉਹ ਪੇ ਕਰਨ ਜੀ।
ਤੁਸੀਂ ਰਾਸ਼ਟਰੀ ਜਾਨਵਰ ਦੀ ਗੱਲ ਕੀਤੀ, ਰਾਸ਼ਟਰੀ ਜਾਨਵਰ ਤਾਂ ਇੱਕ ਹੀ ਹੋ ਸਕਦਾ, ਪਰ ਚੀਤੇ ਦਾ ਕੀ ਹੋਵੇਗਾ?
ਨਹੀਂ, ਹੁਣ ਇਹ ਤਾਂ ਪਤਾ ਕੀ ਹੈ ਜੀ, ਕਹਿਣ ਦਾ ਭਾਵ ਇਹ ਹੈ ਜੀ ਕਿ ਇਹ ਰਾਸ਼ਟਰੀ ਜਿਹੜਾ ਜਾਨਵਰ ਹੈ ਜੀ, ਠੀਕ ਹੈ ਨਾ ਜੀ, ਅੱਜ ਸਮੇਂ ਦੀ ਜ਼ਰੂਰਤ ਕੀ ਹੈ ਜੀ, ਠੀਕ ਹੈ। ਰਾਸ਼ਟਰੀ ਜਾਨਵਰ ਕੋਈ ਹੋਰ ਤਰੀਕੇ ਨਾਲ ਕੋਈ ਕਾਨੂੰਨ ਬਣਾਇਆ ਜਾ ਸਕਦਾ, ਕੋਈ ਹੋਰ ਨਾਂ ਦੇ ਕੇ ਇਸ ਚੀਜ਼ ਨੂੰ ਆਪਾਂ ਸਤਿਕਾਰ ਦੇ ਸਕਦੇ ਹਾਂ ਜੀ, ਇਹ ਜ਼ਰੂਰੀ ਹੈ।
ਇੱਕ ਪਾਸੇ ਤਾਂ ਅਸੀਂ ਮਾਂ ਕਹਿੰਦੇ ਹਾਂ, ਮਾਂ ਫਿਰ ਕਤਲ ਤਾਂ ਨਹੀਂ ਹੋ ਸਕਦੀ, ਪਰ ਮਾਂ ਸੜਕ ਤੇ ਕਤਲ ਕਰ ਰਹੀ ਹੈ, ਐਕਸੀਡੈਂਟ ਹੋ ਕੇ ਮੌਤਾਂ ਹੋ ਰਹੀਆਂ ਨੇ ਜੀ। ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਸਾਨੂੰ ਕਾਨੂੰਨ ਦੀ ਕਮੀ ਹੈ ਜੀ, ਜਾਂ ਉਹਦੇ ਇੰਪਲੀਮੈਂਟ ਕਰਨ ਦੇ ਵਿੱਚ ਸਾਡੀ ਕਿਤੇ ਨਾ ਕਿਤੇ ਘਾਟ ਆ, ਜਾਂ ਜਿਨ੍ਹਾਂ ਦਾ ਮਰ ਜਾਂਦਾ ਜੀ ਫਿਰ ਉਹ ਤੜਫਦੇ ਰਹਿੰਦੇ ਨੇ ਕਿ ਸਾਨੂੰ ਕੋਈ ਮੁਆਵਜ਼ਾ ਮਿਲ ਜਾਵੇ, ਸਾਨੂੰ ਧਾਰਾ ਦੱਸ ਦਿਓ ਕਿਹੜੀ ਲੱਗਦੀ ਹੈ ਤੇ ਸਾਨੂੰ ਕਾਨੂੰਨ ਦੱਸ ਦਿਓ ਕਿਹੜਾ ਲੱਗਦਾ ਜੀ, ਅਸੀਂ ਕੋਈ ਕੋਰਟ ਦਾ ਦਰਵਾਜ਼ਾ ਖਟਖਟਾਈਏ, ਪਰ ਹੁੰਦਾ ਕੁਛ ਵੀ ਨਹੀਂ ਜੀ।
ਪੰਜਾਬ ਸਰਕਾਰ ਦੇ ਦਾਇਰੇ ਦੇ ਵਿੱਚ ਵੀ ਤਾਂ ਕੁਝ ਨਾ ਕੁਝ ਹੋਵੇਗਾ ਨਾ ਇਹ ਸਭ ਨੂੰ ਲੈ ਕੇ।
ਪੰਜਾਬ ਸਰਕਾਰ ਦੇ ਦਾਇਰੇ ਦੇ ਵਿੱਚ ਹੀ ਤਾਂ ਮੈਂ ਕਹਿ ਰਿਹਾ ਜੀ ਕਿ ਸਟੇਟ ਗਵਰਨਮੈਂਟ ਪ੍ਰੋਪਰ ਤਰੀਕੇ ਨਾਲ ਸੈਂਟਰ ਗਵਰਨਮੈਂਟ ਨੂੰ ਅਪਰੋਚ ਕਰੇ ਕਿ ਜੀ ਇਹ ਮਸਲਾ ਆਇਆ, ਇਸ ਮਸਲੇ ਤੇ ਪ੍ਰੋਪਰ ਤਰੀਕੇ ਨਾਲ ਗੰਭੀਰਤਾ ਨਾਲ ਵਿਚਾਰ ਕੀਤੀ ਜਾਵੇ ਔਰ ਗਊ ਮਾਤਾ ਦੀ ਰੱਖ ਰਖਾਅ ਲਈ, ਜਿਹਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ, ਸਪੈਸ਼ਲ ਕੋਈ ਨਾ ਕੋਈ ਗਊ ਮਾਤਾ ਤੇ ਢੱਠੇ ਦੀ ਰੱਖ ਰਖਾਅ ਲਈ ਸਪੈਸ਼ਲ ਕੋਈ ਉਹਨਾਂ ਦੀ ਪ੍ਰੋਵੀਜ਼ਨ ਲਈ ਕਾਨੂੰਨ ਬਣਾਇਆ ਜਾਵੇ ਤਾਂ ਕਿ ਸੜਕਾਂ ਤੇ ਬੇਵਕਤ ਮੌਤਾਂ ਤੇ ਕਿਸਾਨਾਂ ਦੀ ਫਸਲ ਦਾ ਨੁਕਸਾਨ ਜਿਹੜਾ ਉਹ ਬਚਾਇਆ ਜਾ ਸਕੇ।
ਕੋਈ ਡਾਟਾ ਲੈ ਕੇ ਆਏ ਹੋ ਕਿ ਇਸ ਤਰੀਕੇ ਦੇ ਐਕਸੀਡੈਂਟ ਜਿਹੜੇ ਹੁੰਦੇ ਨੇ ਜਾਨਵਰਾਂ ਦੇ ਨਾਲ, ਅਵਾਰਾ ਜਾਨਵਰਾਂ ਦੇ ਨਾਲ, ਉਹ ਕਿੰਨੇ ਹੋਏ ਨੇ, ਕਿੰਨਿਆਂ ਨੂੰ ਮੁਆਵਜ਼ਾ ਮਿਲਿਆ?
ਸਰ, ਤੁਸੀਂ ਵੀ ਸੜਕ ਤੇ ਰਹਿੰਦੇ ਹੋ, ਮੈਂ ਵੀ ਸੜਕ ਤੇ ਰਹਿੰਦਾ। ਆਪਾਂ ਰੋਜ਼ ਮੇਰੇ ਖਿਆਲ ਕੋਈ ਨਾ ਕੋਈ ਹਰੇਕ ਦਿਨ ਹੀ ਆਪਾਂ ਦੇਖਦੇ ਹਾਂ ਕਿ ਸੜਕ ਤੇ ਕੋਈ ਨਾ ਕੋਈ ਡੈਥ ਹੁੰਦੀ ਹੈ ਜੀ। ਧੁੰਦ ਦੇ ਵਿੱਚ ਵੀ, ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਵੀ ਸੜਕਾਂ ਦੇ ਉੱਪਰ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ ਅਵਾਰਾ ਪਸ਼ੂਆਂ ਦੀ। ਆਪਾਂ ਦੇਖਦੇ ਹਾਂ ਕਈ ਵਾਰੀ ਸੜਕ ਤੇ ਕੰਢੇ ਤੇ ਅਵਾਰਾ ਪਸ਼ੂ ਜਿਹੜਾ ਉਹ ਜ਼ਖਮੀ ਹੋ ਕੇ ਗਿਰਿਆ ਪਿਆ ਹੁੰਦਾ, ਕਈ ਵਾਰੀ ਇਨਸਾਨ ਦੀ ਗੱਡੀ ਟੁੱਟੀ ਪਈ ਹੁੰਦੀ, ਕੋਈ ਮੋਟਰਸਾਈਕਲ ਤੇ ਰਾਤ ਨੂੰ ਉਸੇ ਰੰਗ ਦੇ ਢੱਠਾ, ਉਸੇ ਰੰਗ ਦੀ ਗਾਂ, ਕਾਲੀ ਰਾਤ ਦੇ ਵਿੱਚ ਕਾਲਾ ਹੀ ਰੰਗ ਤੇ ਐਕਸੀਡੈਂਟ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ ਜੀ। ਠੀਕ ਹੈ ਨਾ ਜੀ? ਪੂਰੀ ਦੀ ਪੂਰੀ ਜਿੱਥੇ ਫੈਮਿਲੀ ਕਈ ਵਾਰੀ ਪੂਰੀ ਡਿਸਟਰਬ ਹੋ ਜਾਂਦੀ ਆ, ਡੈਥਾਂ ਵੀ ਹੋ ਜਾਂਦੀਆਂ ਨੇ, ਗੱਡੀਆਂ ਦਾ ਵੀ ਨੁਕਸਾਨ ਹੁੰਦਾ ਔਰ ਇੱਕ ਦਹਿਸ਼ਤ ਜਿਹੜੀ ਹੈ ਜੀ ਮਨ ਦੇ ਵਿੱਚ ਹੁੰਦੀ ਹੈ ਜਦੋਂ ਇਨਸਾਨ ਸੜਕ ਤੇ ਤੁਰਿਆ ਜਾ ਰਿਹਾ ਨਾ, ਸਾਈਕੋਲੋਜੀਕਲੀ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਹੁੰਦੀ ਹੈ ਕਿ ਕਿਤੇ ਕੋਈ ਅੱਗੇ ਕੋਈ ਮੇਰੇ ਮੂਹਰੇ ਕੋਈ ਅਵਾਰਾ ਪਸ਼ੂ ਨਾ ਆ ਜਾਵੇ ਜੀ। ਇਹ ਦਹਿਸ਼ਤ ਦਾ ਮਾਹੌਲ ਹੈ ਪੂਰੇ ਦੇਸ਼ ਦੇ ਵਿੱਚ। ਇਹ ਮਾਹੌਲ ਤੋਂ ਕੱਢਣ ਵਾਸਤੇ ਸਟੇਟਾਂ ਸਾਰੀਆਂ ਸਾਰੀਆਂ ਸਟੇਟਾਂ ਨੂੰ ਮੈਂ ਬੇਨਤੀ ਕਰਦਾ, ਜਿੰਨੀਆਂ ਦੇਸ਼ ਦੀਆਂ ਸਟੇਟਾਂ ਨੇ, ਸਾਰੀਆਂ ਸਰਕਾਰਾਂ, ਕਿ ਉਹ ਵੀ ਇਹ ਲਿਖਤੀ ਰੂਪ ਦੇ ਵਿੱਚ ਕੇਂਦਰ ਸਰਕਾਰ ਤੋਂ ਮੰਗ ਕਰਨ ਔਰ ਕੇਂਦਰ ਸਰਕਾਰ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਇਹ ਤੈਅ ਕਰੇ ਕਿ ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ, ਜਿਹੜਾ ਦੁੱਧ ਪੀਂਦਾ ਉਹਦੀ, ਜਾਂ ਜਦੋਂ ਦੁੱਧ ਪੀਣ ਤੋਂ ਗਾਂ ਦੇਣਾ ਬੰਦ ਕਰ ਗਈ ਤਾਂ ਫਿਰ ਸਰਕਾਰ ਇਹ ਤੈਅ ਕਰੇ ਜਿਹੜਾ ਟੈਕਸ ਜਾਂਦਾ ਉਹ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਹੋਵੇ ਤੇ ਗਊਆਂ ਤੇ ਢੱਠਿਆਂ ਦੀ ਰੱਖ ਰਖਾਅ ਲਈ ਪ੍ਰੋਪਰ ਸ਼ੈਲਟਰ ਬਣਨ ਜੀ।
ਤੁਹਾਨੂੰ ਕੀ ਲੱਗਦਾ ਸਖਤ ਡਿਸੀਜਨ ਕਿਹੜਾ ਹੋਣਾ ਚਾਹੀਦਾ ਪਹਿਲਾਂ ਕਿ ਇਹ ਜਿਹੜਾ ਕੁਛ ਨਾ ਹੋਵੇ, ਕਿਉਂਕਿ ਬਹੁਤ ਸਾਰੇ ਐਕਸੀਡੈਂਟ, ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਵਾ ਲਈਆਂ ਨੇ।
ਦੇਖੋ, ਜਿਵੇਂ ਆਪਾਂ ਗਾਂ ਰੱਖਦੇ ਹਾਂ, ਜਿਵੇਂ ਆਪਾਂ ਮਰਦਮਸ਼ੁਮਾਰੀ ਇਨਸਾਨਾਂ ਦੀ ਹੁੰਦੀ ਤਾਂ ਗਊ ਹਰੇਕ ਕੋਲੇ ਥੋੜ੍ਹਾ ਗਾਂ ਹੁੰਦੀ ਹੈ ਜੀ। ਪਿੰਡ 'ਚ ਆਪਾਂ ਨੂੰ ਪਤਾ ਕਿ 10 ਗਾਵਾਂ ਨੇ, 20 ਗਾਵਾਂ ਨੇ, 100 ਗਾਵਾਂ, ਉਹਦੀ ਪ੍ਰੋਪਰ ਤਰੀਕੇ ਨਾਲ ਉਹਦਾ ਰਿਕਾਰਡ ਮੇਨਟੇਨ ਕੀਤਾ ਜਾਵੇ। ਜਦੋਂ ਗਾਂ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਜੇ ਉਹ ਰੱਖਣਾ ਨਹੀਂ ਚਾਹੁੰਦੇ ਤਾਂ ਫਿਰ ਉਹ ਪ੍ਰੋਪਰ ਤਰੀਕੇ ਨਾਲ ਉਹਦਾ ਕਾਨੂੰਨੀ ਤੌਰ 'ਤੇ ਜੋ ਵੀ ਉਹਦੀ ਪ੍ਰੋਵੀਜ਼ਨ ਹੈ ਉਸ ਤਰੀਕੇ ਨਾਲ ਪ੍ਰੋਪਰ ਤਰੀਕੇ ਨਾਲ ਜਾ ਕੇ ਉੱਥੇ ਜੋ ਕਾਗਜ਼ੀ ਕਾਰਵਾਈ ਬਣਦੀ ਉਹ ਰੱਖ ਕੇ ਉਹ ਜ਼ਿੰਮੇਵਾਰੀ ਦੂਜੇ ਬੰਦੇ ਦੀ ਤੈਅ ਕਰਨ ਜਿਹਦੀ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ। ਠੀਕ ਹੈ ਨਾ ਜੀ? ਅਤੇ ਇਹਨੂੰ ਸਖਤੀ ਨਾਲ ਇੰਪਲੀਮੈਂਟ ਕਰਨ ਦੀ ਜ਼ਰੂਰਤ ਹੈ ਜੀ। ਅਸੀਂ ਕਿਤੇ ਨਾ ਕਿਤੇ ਅਣਗੌਲਿਆਂ ਕਰ ਦਿੰਦੇ ਹਾਂ ਜੀ, ਜਿਹਦੇ ਕਰਕੇ ਹਰੇਕ ਦਿਨ ਜਾਨਾਂ ਜਾ ਰਹੀਆਂ ਨੇ ਜੀ।
ਤੁਹਾਨੂੰ ਲੱਗਦਾ ਜਿਹੜੇ ਸ਼ੈਲਟਰ ਬਣੇ ਹੋਏ ਨੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਬੇਨਿਯਮਾਂ ਨੇ, ਕਿਉਂਕਿ ਜਿਹੜੀਆਂ ਅਵਾਰਾ ਗਊਆਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ, ਦੁੱਧ ਵਾਲੀਆਂ ਗਾਵਾਂ ਨੂੰ ਜ਼ਿਆਦਾਤਰ ਉੱਥੇ ਪਾਲਿਆ ਜਾਂਦਾ ਹੈ।
ਗਊਸ਼ਾਲਾ ਦੇ ਵਿੱਚ ਹੀ ਪ੍ਰੋਬਲਮ ਹੈ ਜੀ, ਗਊਸ਼ਾਲਾ ਦੇ ਵਿੱਚ ਵੀ ਪ੍ਰੋਬਲਮ ਹੈ ਜੀ। ਜਿਹੜੀ ਤਾਂ ਦੁੱਧ ਦਿੰਦੀ ਹੈ ਜੀ, ਉਹਨੂੰ ਤਾਂ ਜ਼ਿਆਦਾ ਚਾਰਾ ਪਾਉਂਦੇ ਨੇ ਜੀ, ਜਿਹੜੀ ਨਹੀਂ ਦੁੱਧ ਦਿੰਦੀ ਜੀ, ਉਹਨੂੰ ਤੂੜੀ ਨਾਲ ਹੀ ਸਾਰ ਦਿੰਦੇ ਨੇ ਜੀ। ਕਿਤੇ ਨਾ ਕਿਤੇ ਇਹ ਸਾਡੀ ਮੈਂਟੈਲਿਟੀ ਹੈ ਇਨਸਾਨ ਦੀ, ਕਿਤੇ ਨਾ ਕਿਤੇ ਇਹ ਸਾਰੀ ਮਿਸਮੈਨੇਜ ਇਨਸਾਨ ਦੀ ਹੈ ਜੀ। ਇਹ ਮਿਸਮੈਨੇਜ ਨੂੰ ਠੀਕ ਕਰਨ ਵਾਸਤੇ ਕਾਨੂੰਨ ਸਖਤ ਬਣੇ ਔਰ ਇਹਦੀ ਰੱਖ ਰਖਾਅ ਲਈ ਹੁਣ ਬਾਹਰਲੇ ਮੁਲਕਾਂ 'ਚ ਵੀ ਜਾਈਦਾ ਜੀ, ਠੀਕ ਹੈ ਜੀ। ਬਾਹਰਲੇ ਮੁਲਕ ਤਾਂ ਮੈਨੂੰ ਕਿਤੇ ਨਹੀਂ ਦੇਖਿਆ ਅਵਾਰਾ ਪਸ਼ੂ ਜੀ, ਪਸ਼ੂ ਤਾਂ ਉੱਥੇ ਵੀ ਨੇ ਜੀ, ਉੱਥੇ ਤਾਂ ਕੋਈ, ਕਿਉਂਕਿ ਕਾਨੂੰਨ ਬੜਾ ਸਖਤ ਹੈ ਜੀ। ਤਾਂ ਆਪਣੇ ਦੇਸ਼ ਦੇ ਵਿੱਚ ਹੀ ਅਚਾਨਕ ਹੀ ਦੇਖੀਦਾ ਵੀ ਸਾਹਮਣੇ ਭੀੜ ਇਕੱਠੀ ਹੋ, ਕੀ ਹੋ ਗਿਆ ਜੀ? ਉਹ ਅਵਾਰਾ ਪਸ਼ੂ ਦੇ ਨਾਲ ਮੋਟਰਸਾਈਕਲ ਲੱਗਿਆ ਜੀ, ਉਹ ਡੈਥ ਹੋ ਗਈ, ਸੜਕ ਤੇ ਡੈੱਡ ਬੋਡੀ ਪਈ ਹੈ ਜੀ, ਉਹਦਾ ਜ਼ਿੰਮੇਵਾਰ ਕੌਣ ਹੈ ਜੀ?
ਅੱਛਾ, ਅੱਜ ਇੱਕ ਹੋਰ ਵਿਧਾਨ ਸਭਾ ਵਿੱਚ ਮੁੱਦਾ ਚੁੱਕਿਆ ਗਿਆ ਪੋਸਤ ਦੀ ਖੇਤੀ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਇਹ ਚੰਗਾ ਮੁੱਦਾ ਹੈ? ਇਹਦੇ ਨਾਲ ਸਹਿਮਤ ਹੋ ਤੁਸੀਂ ਜਿਹੜਾ ਤੁਹਾਡੇ ਸਾਥੀ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਉਹਨਾਂ ਚੁੱਕਿਆ ਹੈ?
ਦੇਖੋ, ਪੁਰਾਣੇ ਬਜ਼ੁਰਗ ਜਦੋਂ ਸਾਡੇ, ਉਦੋਂ ਚਿੱਟਾ ਨਹੀਂ ਸੀ ਹੁੰਦਾ, ਆਹ ਦੂਜੇ ਹੋਰ ਨਸ਼ੇ ਨੁਸ਼ੇ ਜਿਹੜੇ ਨਹੀਂ ਸੀ ਹੁੰਦੇ, ਤੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ, ਨਾ ਤਾਂ ਡਾਕਟਰ ਕੋਲੇ ਜਾਂਦੇ ਸੀ ਜੀ, ਔਰ ਉਹ ਫੀਮ ਭੁੱਕੀ ਦਾ ਇਸਤੇਮਾਲ ਕਰਦੇ ਸੀ, ਮਤਲਬ ਕੁਛ ਕਰਦੇ ਸੀ, ਕੁਛ ਨਹੀਂ ਵੀ ਕਰਦੇ ਸੀ। ਤੇ ਉਦੋਂ ਨਾ ਕੋਈ ਬਿਮਾਰੀ ਲੱਗਦੀ ਸੀ, ਨਾ ਹਾਰਟ ਅਟੈਕ ਹੁੰਦਾ ਸੀ ਉਹਨਾਂ ਨੂੰ, ਨਾ ਕੋਈ ਨਕਲੀ ਦਵਾਈਆਂ ਦਾ ਮੁੱਦਾ ਆਉਂਦਾ ਸੀਗਾ ਜੀ। ਤੇ ਡਾਕਟਰ ਵੀ ਬਹੁਤ ਥੋੜ੍ਹੇ ਹੁੰਦੇ ਸੀ ਤੇ ਉਮਰ ਵੀ ਲੰਮੀ ਹੁੰਦੀ ਸੀ ਜੀ। ਹੁਣ ਉਮਰ ਵੀ ਘੱਟ ਗਈ ਹੈ, ਨਸ਼ੇ ਵੀ ਵੱਧ ਆ ਗਏ, ਦਵਾਈਆਂ ਦੂਜੀਆਂ ਬਿਮਾਰੀਆਂ ਨਾਲ ਘੱਟ ਲੋਕ ਮਰਦੇ ਆ, ਡੁਪਲੀਕੇਟ ਦਵਾਈਆਂ ਨਾਲ ਵੱਧ ਮਰਦੇ ਆ ਜੀ। ਡੁਪਲੀਕੇਟ ਦਵਾਈਆਂ ਜ਼ਿਆਦਾ ਖਾ ਕੇ ਆਪਾਂ ਨੂੰ ਪਤਾ ਲੱਗਦਾ 6 ਮਹੀਨੇ ਇੱਕ ਦਵਾਈ ਖਾਂਦੇ ਗਏ, ਬਾਅਦ 'ਚ ਡਾਕਟਰ ਕਹਿੰਦਾ ਸੌਰੀ ਜੀ, ਮੈਂ ਦੱਸਣਾ ਭੁੱਲ ਗਿਆ, ਚੇਂਜ ਕਰਨੀ ਸੀ ਜੀ, ਪਤਾ ਲੱਗਿਆ ਵੀ ਅੰਦਰ ਹੋਰ ਪ੍ਰੋਬਲਮ ਕ੍ਰੀਏਟ ਕਰ ਲਈ ਅਸੀਂ। ਤੇ ਕਿਤੇ ਨਾ ਕਿਤੇ ਇਹ ਜਿਹੜਾ ਪਠਾਨ ਮਾਜਰਾ ਸਾਹਿਬ ਨੇ ਗੱਲ ਕੀਤੀ ਹੈ, ਇਹ ਗੱਲ ਕਾਫੀ ਹੱਦ ਤੱਕ ਠੀਕ ਹੈ। ਇਹਦੇ ਤੇ ਪ੍ਰੋਪਰ ਸਰਵੇ ਕਰਕੇ, ਮੈਡੀਕਲ ਰਿਪੋਰਟਾਂ ਤਿਆਰ ਕਰਕੇ, ਉਹਦਾ ਡਾਟਾ ਕਢਾ ਕੇ ਪ੍ਰੋਪਰ ਤਰੀਕੇ ਨਾਲ ਇਹ 'ਤੇ ਗੰਭੀਰਤਾ ਨਾਲ ਵਿਚਾਰ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਧੰਨਵਾਦ ਜੀ। ਤਾਂ ਬਿਲਕੁਲ ਅਵਾਰਾ ਗਊਆਂ ਵਾਸਤੇ ਦੇਵ ਮਾਨ ਹੁਣਾਂ ਨੇ ਮੁੱਦਾ ਚੁੱਕਿਆ ਹੈ ਤੇ ਬਿਲਕੁਲ ਇਹਦੇ ਉੱਤੇ ਸਖਤ ਫੈਸਲੇ ਵੀ ਕਹਿੰਦੇ ਆ ਲੈਣ ਦੀ ਲੋੜ ਹੈ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.